ਮਾਂ ਪਿਓ ਤਾਂ ਖੁਦ ਪੰਜਾਬੀ ਨਹੀਂ ਪੜ੍ਹਨ ਦੇਣੀ ਚਾਹੁੰਦਾ।
ਕਮੀਆਂ ਸਾਡੇ 'ਚ ਆ ਗਈਆਂ ਨਾ।
ਬਿਲਕੁਲ ਆ ਗਈਆਂ। ਅਸੀਂ ਤਾਂ, ਤੁਸੀਂ ਦੇਖੋ ਕਿ ਉਹ ਫੱਟੀਆਂ ਵਾਲੇ ਸਕੂਲ ਦੇ ਵਿੱਚ ਫੱਟੀ ਤੇ ਪਹਿਲੀ ਵਾਰੀ ਗੁਰੂ ਨਾਨਕ ਸਾਹਿਬ ਨੇ ਵੀ ਊੜਾ ਹੀ ਵਾਹਿਆ ਸੀ। ਤੇ ਊੜਾ ਇਨਕਲਾਬ ਆ, ਊੜਾ ਕੋਈ ਛੋਟਾ ਅੱਖਰ ਨਹੀਂ। ਜਦੋਂ ਊੜੇ ਦੇ ਮਾਇਨੇ ਪੜ੍ਹਾਂਗੇ ਨਾ ਅਸੀਂ, ਤਾਂ ਕਮਾਲ ਹੋ ਜਾਂਦੀ ਹੈ। ਇੱਕ ਭਾਈ ਸ਼ੇਰ ਸਿੰਘ ਐਮਏ ਹੋਏ ਵਿਦਵਾਨ, ਉਹਨਾਂ ਨੇ ਊੜੇ ਦੀ ਵਿਆਖਿਆ ਕੀਤੀ। ਉਹ ਕਹਿੰਦੇ ਊੜਾ ਇਹੋ ਜਿਹਾ ਅੱਖਰ ਆ ਕਿ ਜਿਹਦੇ ਵਿੱਚ ਸੰਤ ਤੇ ਸਿਪਾਹੀ ਪਿਆ ਹੋਇਆ।
ਊੜੇ ਦੇ ਵਿੱਚ।
ਕਹਿੰਦਾ ਊੜਾ, ਉਹਦੇ ਚ ਦੋ ਧੁਨੀਆਂ ਨੇ ਪੰਜਾਬੀ ਦੀਆਂ, ਗੁਰਮੁਖੀ ਦੀਆਂ, ਊ ਸਭ ਤੋਂ ਸੌਖੀ ਤੇ ੜਾੜਾ ਸਭ ਤੋਂ ਔਖੀ। ੜਾੜਾ ਬੋਲੋ, ਜ਼ਬਾਨ ਘੁੰਮ ਜਾਂਦੀ ਹੈ। 35 ਦਾ ਇੱਕ ਪਹਿਲਾ ਅੱਖਰ ਤੇ ਇੱਕ ਅਖੀਰਲਾ ਅੱਖਰ ਇੱਕ ਅੱਖਰ 'ਚ ਰੱਖਤਾ ਮਹਾਰਾਜ ਨੇ। ਇੱਕ ਧੁਨੀ ਬਿਲਕੁਲ ਸੌਖੀ ਰੱਖਤੀ, ਇੱਕ ਧੁਨੀ ਬਿਲਕੁਲ ਔਖੀ ਰੱਖਤੀ ਤੇ ਊੜਾ ਬਣਾਤਾ। ਤੇ ਸੰਤ ਤੇ ਸਿਪਾਹੀ, ਮੀਰੀ ਪੀਰੀ ਦਾ ਸਿਧਾਂਤ ਤੇ ਗੁਰੂ ਨਾਨਕ ਸਾਹਿਬ ਨੇ ਪਹਿਲੇ ਅੱਖਰ 'ਚ ਹੀ ਵਾਹਤਾ। ਇਹ ਊੜਾ ਇਨਕਲਾਬ ਆ। ਉਹਦੇ ਅੱਗੇ ਇੱਕ ਲਾਇਆ ਮੇਰੇ ਪਾਤਸ਼ਾਹ ਨੇ ਵੀ ਜਦੋਂ ਸੰਤ ਸਿਪਾਹੀ ਦਾ ਮੇਲ ਹੋ ਜਾਊਗਾ ਨਾ, ਉਦੋਂ ਫਿਰ ਇੱਕ ਦੀ ਆਰਾਧਨਾ ਕਰਿਓ, ਤੁਸੀਂ ਉਹਦਾ ਸਰੂਪ ਬਣ ਜਾਓਗੇ, ਫਿਰ ਇੱਕ ਓੰਕਾਰ ਬਣ ਜਾਓਗੇ। ਇਹ ਵਿਆਖਿਆ ਉਹ ਕਰਦੇ ਆ। ਤੇ ਜਦੋਂ ਸਾਨੂੰ ਊੜੇ ਦੇ ਮਾਇਨੇ ਨਹੀਂ ਪਤਾ ਤੇ ਅਸੀਂ ਕਿਹੜੇ ਪਾਸੇ ਜਾਵਾਂਗੇ? ਮੈਂ ਬੱਚਿਆਂ ਦਾ ਟੈਸਟ ਲਿਆ ਇੱਕ ਵਾਰੀ ਕਿ ਙੰਙਾ ਤੇ ඤੱඤਾ ਬੋਲ ਕੇ ਦਿਖਾਓ। ਤੇ ਉਹ ਕਹਿੰਦੇ ਵੀ ਯਾਰ ਬਾਕੀ ਤਾਂ ਸਾਰਾ ਆਉਂਦਾ, ਝਾਂ ਝੂੰ ਨਹੀਂ ਆਉਂਦੇ। ਹੁਣ ਤੁਸੀਂ ਇਹ ਦੇਖੋ ਕਿ ਏਡੇ ਪਿਆਰੇ ਅੱਖਰ ਜਿਹਦੇ ਚ ਮਹਾਰਾਜ ਕਹਿ ਰਹੇ ਆ, ਙੰਙਾ ਞਾਂ ਨਹੀਂ ਮੁਖ ਬਾਤੋਂ, ਵੀ ਮੂੰਹ ਦੀਆਂ ਗੱਲਾਂ ਬਾਤਾਂ ਨਾਲ ਗੱਲ ਨਹੀਂ ਬਣਨੀ, ਕਮਾਈ ਕਰਨੀ ਪੈਣੀ ਆ ਨਾ। ਤੇ ਉਹ ਕਿੱਦਾਂ ਪੜ੍ਹੂਗਾ ਬੱਚਾ? ਕਿਸੇ ਨੂੰ ਕਹਿ ਦਈਏ ਨਾ ਵੀ ਭਾਈ ਗੁਰਬਾਣੀ ਦੀ ਸੰਥਿਆ ਕਰ ਲਾ, ਉਹ ਕਹਿੰਦੇ ਵੀ ਯਾਰ ਮੈਂ ਬਾਬਾ ਲੱਗਣਾ, ਮੈਂ ਗ੍ਰੰਥੀ ਲੱਗਣਾ। ਗੁਰਬਾਣੀ ਇਹੋ ਜਿਹੀ ਚੀਜ਼ ਆ ਜਿਹਦੇ 'ਚ ਅਸੀਂ ਕਹਿ ਦਿੰਦੇ ਇੱਕ ਸੰਸਾਰੀ ਵਿੱਦਿਆ, ਜਿਵੇਂ ਆਪ ਜੀ ਨੇ ਪਹਿਲਾਂ ਕਿਹਾ, ਇੱਕ ਅਧਿਆਤਮਿਕ ਵਿੱਦਿਆ, ਇੱਕ ਸੰਸਾਰੀ ਵਿੱਦਿਆ। ਗੁਰਬਾਣੀ ਦੇ ਵਿੱਚ ਤਾਂ ਸਾਰੀ ਵਿੱਦਿਆ। ਕਿਹੜਾ ਪੱਖ ਆ ਜਿਹੜਾ ਗੁਰੂ ਸਾਹਿਬ ਜੀ ਨੇ ਛੱਡ ਦਿੱਤਾ ਆ? ਗੁਰੂ ਸਾਹਿਬ ਜੀ ਨੇ ਸ੍ਰਿਸ਼ਟੀ ਦੀ ਰਚਨਾ ਤੋਂ ਲੈ ਕੇ ਸਚਿਆਰ ਸਿੱਖ ਕਿਵੇਂ ਬਣਦਾ ਆ, ਫਿਰ ਸਾਡੀ ਰਹਿਣੀ ਬਹਿਣੀ, ਖਾਣਾ ਪੀਣਾ, ਜੰਮਣਾ ਮਰਨਾ, ਬਚਪਨ ਤੋਂ ਲੈ ਕੇ ਮਰਨ ਤੱਕ ਰਿਸ਼ਤੇਦਾਰੀਆਂ ਦੇ ਸਾਕ ਸੰਬੰਧ ਮਹਾਰਾਜ ਨੇ ਸਾਰਾ ਹੀ ਲਿਖਤਾ। ਮਹਾਰਾਜ ਨੇ ਤਾਂ ਇਹ ਵੀ ਲਿਖਤਾ ਵੀ ਪੁੱਤ ਘਰਦਿਆਂ ਨਾਲ ਨਹੀਂ ਲੜੀਦਾ, ਕਾਹੇ ਪੂਤ ਝਗਰਤ ਹੋ ਸੰਗ ਬਾਪ। ਏਡੀ ਵਿੱਦਿਆ ਮਿਲਣੀ ਹੈ ਕਿਤੋਂ, ਜਿੱਥੇ ਗੁਰੂ ਸਾਹਿਬ ਆਪ ਸਮਝਾ ਰਿਹਾ ਵੀ ਆਪਣੇ ਮਾਂ ਪਿਓ ਨਾਲ ਨਹੀਂ ਲੜੀਦਾ ਜਿਨ੍ਹਾਂ ਨੇ ਜੰਮਿਆ।
ਪਰ ਦੁਨਿਆਵੀ ਵਿੱਦਿਆ 'ਚ ਇਹ ਗੱਲਾਂ ਨਹੀਂ ਮਿਲਣੀਆਂ ਤੁਹਾਨੂੰ।
ਕਿੱਥੇ ਮਿਲਣੀਆਂ? ਦੁਨਿਆਵੀ ਵਿੱਦਿਆ 'ਚ ਹੈ ਕਿਤੇ ਐਥਿਕਸ ਤੇ ਦੱਸੋ। ਇਹੀ ਤਾਂ ਪ੍ਰੋਬਲਮ ਆ ਨਾ, ਜਿਹੜਾ ਐਜੂਕੇਸ਼ਨ ਸਿਸਟਮ ਆ, ਐਜੂਕੇਸ਼ਨ ਸਿਲੇਬਸ ਆ, ਸਟੇਟ ਕਿਉਂ ਇਸ ਤਰ੍ਹਾਂ ਡਿਜ਼ਾਈਨ ਕਰਦੀ ਆ? ਉਹਨਾਂ ਨੂੰ ਭੇਡਾਂ ਚਾਹੀਦੀਆਂ। ਜੇ ਤੁਹਾਡੇ ਕੋਲ ਐਥਿਕਸ ਹੀ ਆ ਗਈਆਂ ਤੇ ਫਿਰ ਤੁਹਾਨੂੰ ਤਾਂ ਇੱਕ ਸੱਭਿਅਕ ਸਮਾਜ ਬਣ ਜਾਊਗਾ। ਫਿਰ ਉਹਨਾਂ ਦਾ ਜਿਹੜਾ ਵੋਟ ਤੰਤਰ ਉਹ ਕਿਵੇਂ ਚੱਲੂਗਾ? ਉਹਨਾਂ ਨੂੰ ਭੇਡਾਂ ਕਿੱਥੋਂ ਮਿਲਣੀਆਂ? ਯੂਨੀਵਰਸਿਟੀਆਂ, ਕਾਲਜਾਂ ਦਾ ਜਿਹੜਾ ਸਕੂਲਾਂ ਦਾ ਸਿਲੇਬਸ ਆ, ਉਹ ਤਿਆਰ ਹੀ ਇਸ ਤਰੀਕੇ ਨਾਲ ਕੀਤਾ ਗਿਆ ਕਿ ਬੰਦਿਆਂ ਦੇ ਇਖਲਾਕ ਦੇ ਵਿੱਚ ਕਮੀਆਂ ਆਉਣ।